ਕਲਾਸ 9th, ਕਹਾਣੀ ਜਨਮ ਦਿਨ ਦੇ ਅੱਜ ਅਸੀਂ ਕੁਐਸਚਨ ਆਨਸਰ ਸ਼ੁਰੂ ਕਰਨ ਲੱਗੇ ਹਾਂ। ਪਹਿਲਾ ਚੈਪਟਰ ਮੈਂ ਪਾਇਆ ਸੀਗਾ। ਜੇ ਕੁਛ ਬੋਲਦੇ ਹੋਏ ਮਿਸਟੇਕ ਹੁੰਦੀ ਹੈ ਤਾਂ ਤੁਸੀਂ ਬੱਚਿਓ ਦੇਖ ਲਿਓ, ਕਈ ਵਾਰ ਲਿਖਦੇ ਹੋਏ ਕੁਛ ਮਿਸਟੇਕਸ ਹੋ ਜਾਂਦੀਆਂ ਨੇ। ਵੈਸੇ ਮੈਂ ਕਰੈਕਸ਼ਨ ਕਰ ਦਿੰਦੀ ਹਾਂ, ਪਰ ਕਈ ਵਾਰ ਨਹੀਂ ਪਤਾ ਲੱਗਦਾ, ਦੁਬਾਰਾ ਤੋਂ ਰੀਡ ਕਰਕੇ ਫਿਰ ਕਰੈਕਸ਼ਨਸ ਕਈ ਵਾਰ ਹੋ ਵੀ ਜਾਂਦੀਆਂ ਨੇ। ਅਤੇ ਫਸਟ ਕੁਐਸਚਨ ਸੀਗਾ ਸਾਰ, ਉਹ ਮੈਂ ਨਹੀਂ ਪਾਇਆ ਕਿਉਂਕਿ ਕਹਾਣੀ ਤੋਂ ਪਹਿਲਾਂ ਥੋੜ੍ਹਾ ਜਿਹਾ ਉਹਨਾਂ ਨੇ ਦਿੱਤਾ ਹੋਇਆ। ਫਸਟ ਚੈਪਟਰ ਕਹਾਣੀ ਦਾ ਤਾਂ ਮੈਂ ਸਾਰ ਪਾਇਆ ਸੀਗਾ। ਜੇ ਕਿਸੇ ਬੱਚੇ ਨੂੰ ਦਿੱਕਤ ਹੋਈ ਤਾਂ ਉਹ ਮੈਨੂੰ ਕਹਿ ਸਕਦਾ, ਮੈਂ ਉਸਦਾ ਸਾਰ ਪਾ ਦੂੰਗੀ। ਅਤੇ ਆਪਾਂ ਅਗਲੇ ਕੁਐਸਚਨਾਂ ਤੋਂ ਸ਼ੁਰੂ ਕਰਦੇ ਹਾਂ। ਕਹਾਣੀ ਜਨਮ ਦਿਨ, ਕੁਐਸਚਨ ਹੈਗਾ ਸੈਕਿੰਡ, ਜੁਗਲ ਪ੍ਰਸਾਦ ਆਪਣੇ ਪੁੱਤਰ ਨੂੰ ਅੰਗਰੇਜ਼ੀ ਸਕੂਲ ਵਿੱਚ ਦਾਖਲ ਕਿਉਂ ਕਰਵਾਉਣਾ ਚਾਹੁੰਦਾ ਸੀ? ਉੱਤਰ, ਜੁਗਲ ਪ੍ਰਸਾਦ ਆਪਣੇ ਪੁੱਤਰ ਨੂੰ ਇਸ ਲਈ ਅੰਗਰੇਜ਼ੀ ਸਕੂਲ ਵਿੱਚ ਦਾਖਲ ਕਰਾਉਣਾ ਚਾਹੁੰਦਾ ਸੀ ਕਿਉਂਕਿ ਉਹ ਚਾਹੁੰਦਾ ਸੀ ਕਿ ਉਸ ਦਾ ਬੱਚਾ ਅੰਗਰੇਜ਼ੀ ਵਿੱਚ ਨਿਪੁੰਨ ਹੋਵੇ। ਉਹ ਇਹ ਜ਼ਰੂਰੀ ਸਮਝਦਾ ਸੀ ਕਿ ਬੱਚੇ ਦੀ ਸ਼ਖਸੀਅਤ ਨੂੰ ਨਿਖਾਰਨ ਲਈ ਹਰ ਤਰ੍ਹਾਂ ਦੇ ਮੌਕੇ ਦਿੱਤੇ ਜਾਣ ਤੇ ਬੱਚਾ ਕਿਸੇ ਨਾਲ ਵੀ ਗੱਲ ਕਰਨ ਤੋਂ ਝਿਜਕੇ ਨਾ। ਬੱਚੇ ਨੂੰ ਉੱਠਣ, ਬੈਠਣ ਤੇ ਗੱਲ ਕਰਨ ਦਾ ਸਲੀਕਾ ਆਉਣਾ ਚਾਹੀਦਾ ਹੈ। ਇਸੇ ਕਰਕੇ ਉਹ ਆਪਣੇ ਛੋਟੇ ਮੁੰਡੇ ਨੂੰ ਅੰਗਰੇਜ਼ੀ ਸਕੂਲ ਵਿੱਚ ਦਾਖਲ ਕਰਾਉਣਾ ਚਾਹੁੰਦਾ ਸੀ। ਪ੍ਰਸ਼ਨ 2, ਸਕੂਲ ਦੇ ਪ੍ਰਿੰਸੀਪਲ ਨੇ ਜੁਗਲ ਪ੍ਰਸਾਦ ਨੂੰ ਵਧਾਈ ਕਿਉਂ ਦਿੱਤੀ? ਉੱਤਰ, ਸਕੂਲ ਦੇ ਪ੍ਰਿੰਸੀਪਲ ਨੇ ਜੁਗਲ ਪ੍ਰਸਾਦ ਨੂੰ ਵਧਾਈ ਇਸ ਲਈ ਦਿੱਤੀ ਕਿਉਂਕਿ ਜੋਤੀ ਆਪਣੀ ਕਲਾਸ ਵਿੱਚ ਸਾਰੇ ਜਮਾਤੀਆਂ ਤੋਂ ਹਰ ਗੱਲ ਵਿੱਚ ਅੱਗੇ ਸੀ। ਇਸ ਲਈ ਪ੍ਰਿੰਸੀਪਲ ਨੇ ਕਾਬਲ ਪੁੱਤਰ ਦਾ ਪਿਓ ਹੋਣ 'ਤੇ ਜੁਗਲ ਪ੍ਰਸਾਦ ਨੂੰ ਵਧਾਈ ਦਿੱਤੀ। ਪ੍ਰਸ਼ਨ, ਇਹ ਮੇਰਾ ਲਾਲ ਜਾਏਗਾ ਐਡੇ ਵੱਡੇ ਮੰਤਰੀ ਕੋਲ, ਮੈਂ ਸਦਕੇ ਜਾਵਾਂ, ਜੋਤੀ ਦੀ ਮਾਂ ਦੇ ਇਹਨਾਂ ਸ਼ਬਦਾਂ ਤੋਂ ਕੀ ਭਾਵ ਹੈ? ਜਦੋਂ ਜੋਤੀ ਦੀ ਮਾਂ ਨੂੰ ਪਤਾ ਲੱਗਾ ਕਿ ਉਸ ਦਾ ਬੇਟਾ ਮੰਤਰੀ ਜੀ ਨੂੰ ਮਿਲਣ ਲਈ ਸਕੂਲ ਵਿੱਚੋਂ ਚੁਣਿਆ ਗਿਆ ਹੈ ਤੇ ਉਹ ਮੰਤਰੀ ਜੀ ਦੇ ਜਨਮ ਦਿਨ ਉੱਤੇ ਉਹਨਾਂ ਨੂੰ ਹਾਰ ਪਾਉਣਾ ਹੈ, ਤੇ ਖੁਸ਼ੀ ਵਿੱਚ ਉਸ ਦੇ ਆਪਣੇ ਪੁੱਤਰ ਤੋਂ ਸਦਕੇ ਜਾਂਦੇ ਹੋਏ ਇਹ ਲਫ਼ਜ਼ ਕਹੇ। ਉਹ ਦੇ ਲਫ਼ਜ਼ਾਂ ਵਿੱਚ ਅਸੀਸਾਂ ਤੇ ਪਿਆਰ ਸੀ। ਜੁਗਲ ਪ੍ਰਸਾਦ ਦੀ ਸੋਚ ਅਨੁਸਾਰ ਆਮਦਨ ਘੱਟ ਹੁੰਦਿਆਂ ਹੋਇਆਂ ਵੀ ਉਸ ਦੀ ਪਤਨੀ ਘਰ ਦਾ ਗੁਜ਼ਾਰਾ ਕਿਵੇਂ ਤੋਰਦੀ ਹੈ? ਜੁਗਲ ਪ੍ਰਸਾਦ ਦੇ ਅਨੁਸਾਰ ਦੇਵਕੀ ਮਸਾਂ ਹੀ ਘਰ ਦਾ ਗੁਜ਼ਾਰਾ ਤੋਰਦੀ ਸੀ। ਉਸ ਦੇ ਮਨ ਵਿੱਚ ਦੇਵਕੀ ਲਈ ਬੜਾ ਤਰਸ ਸੀ। ਦੇਵਕੀ ਜਦੋਂ ਵਿਆਹੀ ਸੀ ਤਾਂ ਉਸ ਨੇ ਹਮੇਸ਼ਾ ਹੀ ਤੰਗੀ ਤੁਰਸ਼ੀ ਤੇ ਪੜਾਵਾਂ ਵਿੱਚੋਂ ਲੰਘੀ ਸੀ। ਉਹ ਮਸਾਂ 150 ਰੁਪਏ ਵਿੱਚ ਪੰਜ ਬੱਚਿਆਂ ਨੂੰ ਪਾਲਦੀ ਸੀ। ਉਸ ਨੇ ਜੋਤੀ ਦੇ ਕੱਪੜਿਆਂ ਲਈ ਬੱਚਿਆਂ ਦੀਆਂ ਬੁਗਨੀਆਂ ਵੀ ਤੋੜ ਦਿੱਤੀਆਂ। ਜੁਗਲ ਪ੍ਰਸਾਦ ਦੇਖ ਰਿਹਾ ਸੀ ਕਿ ਉਹ ਕਿੰਨਾ ਯਤਨ ਕਰ ਰਹੀ ਸੀ ਕਿ ਉਸ ਦਾ ਪੁੱਤਰ ਸਕੂਲ ਵਾਲਿਆਂ ਦੀ ਇੱਛਾ ਅਨੁਸਾਰ ਤਿਆਰ ਹੋ ਕੇ ਸਕੂਲ ਜਾਵੇ। ਪ੍ਰਸ਼ਨ, ਤਰਕਾਲਾਂ ਨੂੰ ਸਾਰਾ ਟੱਬਰ ਕਿਸ ਗੱਲ ਦਾ ਇੰਤਜ਼ਾਰ ਕਰ ਰਿਹਾ ਸੀ? ਉੱਤਰ: ਤਰਕਾਲਾਂ ਨੂੰ ਸਾਰਾ ਟੱਬਰ ਉਡੀਕ ਰਿਹਾ ਸੀ ਕਿ ਕਦੋਂ ਜੋਤੀ ਸਮਾਗਮ ਤੋਂ ਵਾਪਸ ਆ ਕੇ ਉਹ ਆਪਣੀ ਜ਼ੁਬਾਨੀ ਸਾਰੀ ਰੌਣਕ ਤੇ ਮਿਲੇ ਮਾਣ ਨੂੰ ਵਿਸਥਾਰ ਨਾਲ ਦੱਸ ਸਕੇ। ਜੁਗਲ ਪ੍ਰਸਾਦ ਦੋ ਵਾਰੀ ਆਪਣੇ ਆਪ ਸੜਕ 'ਤੇ ਜਾ ਕੇ ਦੇਖ ਚੁੱਕਾ ਸੀ। ਪ੍ਰਸ਼ਨ: ਡਸਕੋਲੇ ਭਰ ਰਹੇ ਜੋਤੀ ਬਾਰੇ ਸਕੂਲ ਦੇ ਪ੍ਰਿੰਸੀਪਲ ਜੁਗਲ ਪ੍ਰਸਾਦ ਨੂੰ ਕੀ ਕਹਿੰਦੀ ਹੈ? ਡਸਕੋਲੇ ਭਰ ਰਹੇ ਜੋਤੀ ਬਾਰੇ ਸਕੂਲ ਦੀ ਪ੍ਰਿੰਸੀਪਲ ਨੇ ਕਿਹਾ ਕਿ ਮੈਨੂੰ ਬਹੁਤ ਅਫ਼ਸੋਸ ਹੈ ਜੁਗਲ ਪ੍ਰਸਾਦ, ਤੁਹਾਡੇ ਪੁੱਤਰ ਨੂੰ ਹਾਰ ਪਹਿਨਾਉਣ ਦਾ ਮਾਣ ਨਹੀਂ ਮਿਲ ਸਕਿਆ, ਕਿਉਂਕਿ ਸੇਠ ਲਖਪਤ ਰਾਏ ਨੇ ਜੋਤੀ ਦੀ ਥਾਂ ਆਪਣੇ ਪੁੱਤਰ ਦਾ ਨਾਂ ਬਦਲਵਾ ਲਿਆ। ਮੈਂ ਤਾਂ ਬਹੁਤ ਕਿਹਾ ਸੀ, ਪਰ ਉਸ ਨੇ ਚੇਅਰਮੈਨ ਨੂੰ ਕਹਿ ਕੇ ਆਪਣਾ ਕੰਮ ਕਰਵਾ ਲਿਆ, ਮੇਰੀ ਇੱਕ ਨਾ ਚੱਲੀ। ਪ੍ਰਸ਼ਨ: ਅੱਜ ਉਸ ਮੰਤਰੀ ਦਾ ਜਨਮ ਦਿਨ ਨਹੀਂ ਹੈ, ਮੇਰਾ ਜਨਮ ਦਿਨ ਹੈ। ਜੁਗਲ ਪ੍ਰਸਾਦ ਨੇ ਇਹ ਗੱਲ ਕਿਸ ਸੰਦਰਭ ਵਿੱਚ ਕਹੀ? ਇਹ ਸ਼ਬਦ ਦਾ ਅਰਥ ਇਹ ਹੈ ਕਿ ਅੱਜ ਮੰਤਰੀ ਜੀ ਦਾ ਜਨਮ ਦਿਨ ਨਹੀਂ, ਉਸ ਦੇ ਅੰਦਰ ਸੁੱਤੀ ਹੋਈ ਦਲੇਰੀ ਤੇ ਹਿੰਮਤ ਦਾ ਜਨਮ ਦਿਨ ਹੈ। ਇਹ ਸ਼ਬਦ ਜੁਗਲ ਪ੍ਰਸਾਦ ਨੇ ਗੁੱਸੇ ਵਿੱਚ ਉਸ ਸਮੇਂ ਕਹੀ ਜਦੋਂ ਉਸ ਦੇ ਪੁੱਤਰ ਦੇ ਮੰਤਰੀ ਜੀ ਨੂੰ ਹਾਰ ਪਹਿਨਾਉਣ ਦੇ ਹੱਕ ਨੂੰ ਕਿਸੇ ਹੋਰ ਬੱਚੇ ਨੂੰ ਦੇ ਦਿੱਤਾ ਗਿਆ। ਗੁੱਸੇ ਵਿੱਚ ਉਸ ਦੀ ਅਣਖ ਜਾਗ ਉੱਠੀ ਤੇ ਉਸ ਨੇ ਕਿਹਾ ਕਿ ਹੁਣ ਮੈਂ ਦੇਖਾਂਗਾ ਕਿਵੇਂ ਕੋਈ ਗਰੀਬਾਂ ਦੇ ਸੁਪਨਿਆਂ ਨੂੰ ਲਤਾੜਨ ਦੀ ਹਿੰਮਤ ਕਰੇਗਾ। Thank you.